ਜਿਹੜਾ ਮਾਈਗ੍ਰੇਨ ਹੈ, ਇਹਨੂੰ 5 ਮਿੰਟ ਦੇ ਵਿੱਚ ਵਿੱਚ ਅਸੀਂ ਠੀਕ ਕਰ ਦਿੰਦੇ ਆ।
5 ਮਿੰਟ ਵਿੱਚ ਬਾਪੂ?
ਹਾਂ, ਬਿਲਕੁਲ ਜਨਾਬ, ਬੰਦਾ ਠੀਕ ਹੋਵੇ ਫਿਰ ਸਾਡੇ ਨਾਲ ਗੱਲ ਕਰੋ।
ਬਾਪੂ, ਚੈਲੰਜ ਕਰ ਰਹੇ ਹੋ 5 ਮਿੰਟ ਦੇ ਵਿੱਚ?
ਬਿਲਕੁਲ 100% ਚੈਲੰਜ ਆ ਸਾਡਾ।
ਬਾਪੂ, ਤੁਸੀਂ ਤਾਂ ਡਾਕਟਰਾਂ ਨੂੰ ਵੀ ਫੇਲ ਕਰ ਰਹੇ ਹੋ।
ਨਾ ਅਸੀਂ ਪਲਾਸਟਰ ਲਾਉਂਦੇ, ਨਾ ਟੁੱਟੀ ਹੱਡੀ ਨੂੰ ਜੋੜਦੇ ਆ।
ਬਾਪੂ ਜੀ, ਫਿਰ ਇੱਕ ਮਤਲਬ ਇਹੋ ਜਿਹਾ ਤੁਹਾਡੇ ਕੋਲ ਮਤਲਬ ਕਿਹੜਾ ਜਾਦੂ ਆ ਵੀ ਜਿਹੜੇ ਡਾਕਟਰ ਨੇ ਉਹ ਦਵਾਈਆਂ ਦੇ ਦਿੰਦੇ ਨੇ, ਉਹ ਵੀ ਕਹਿ ਦਿੰਦੇ ਨੇ ਵੀ 15 ਦਿਨਾਂ ਬਾਅਦ ਆਇਓ, 10 ਦਿਨਾਂ ਬਾਅਦ ਆਇਓ, ਇੰਨੀਆਂ ਇੰਨੀਆਂ ਦਵਾਈਆਂ ਦੇ ਪੈਸੇ ਲੈ ਲੈਂਦੇ ਨੇ।
ਇਲਾਜ ਦੀ ਲੋੜ ਹੈ, ਉਹ ਸਿਰਫ ਚਮੜੀ ਦੇ ਉੱਪਰ ਕੁਝ ਲਾਉਣ ਵਾਸਤੇ ਕਹਿ ਦਿੰਦੇ ਆ, ਖਾਣ ਵਾਸਤੇ ਕੋਈ ਚੀਜ਼ ਨਹੀਂ ਦਿੰਦੇ। ਤੇ ਹੱਡੀਆਂ ਅਸੀਂ ਹੱਥ ਕਾ ਠੀਕ ਕਰ, ਜੇ ਉਹਦੀ ਹੱਡੀ ਹਿੱਲ ਜਾਵੇ ਅਸੀਂ ਠੀਕ ਕਰ ਦਈਏ, ਸਾਰੀ ਜ਼ਿੰਦਗੀ ਨਹੀਂ ਹਿੱਲੂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera TV, ਮੈਂ ਤੁਹਾਡੇ ਨਾਲ ਸ਼ਹਿਨਾਜ਼। ਹਾਂਜੀ, ਜਿਹੜੇ ਲੋਕ ਕਹਿੰਦੇ ਨੇ, ਬੱਚੇ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਯੂਥ ਅੱਜ ਦੀ, ਜਿਹੜੇ ਕਹਿੰਦੇ ਨੇ ਸਾਡੇ ਗੋਡੇ ਦੁਖਦੇ ਨੇ, ਗਿੱਟੇ ਦੁਖਦੇ ਨੇ ਜਾਂ ਸਾਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਤਾਂ ਸਾਡੇ ਨਾਲ ਬਾਪੂ ਮੌਜੂਦ ਨੇ। ਇਹ ਬਾਪੂ ਸਿੱਧਾ ਸਿੱਧਾ ਚੈਲੰਜ ਕਰ ਰਹੇ ਨੇ, ਕਹਿੰਦੇ ਸਿੱਧਾ ਸਾਡੇ ਕੋਲ ਆਓ ਤੇ ਚੁਟਕੀਆਂ ਦੇ ਵਿੱਚ 5 ਮਿੰਟ ਵਿੱਚ ਅਸੀਂ ਕੋਈ ਵੀ, ਚਾਹੇ ਬੱਚਾ ਚਾਹੇ ਬਜ਼ੁਰਗ ਆ, ਉਹਨੂੰ ਠੀਕ ਕਰਕੇ ਭੇਜਾਂਗੇ। ਤਾਂ ਬਾਪੂ ਨਾਲ ਗੱਲਬਾਤ ਕਰਦੇ ਆ ਵੀ ਬਾਪੂ ਕੋਲ ਇਹੋ ਜਿਹਾ ਕਿਹੜਾ ਜਾਦੂ ਆ ਵੀ ਜਿਹੜਾ ਬੰਦਾ ਇਹਨਾਂ ਕੋਲ ਆਊਗਾ ਤੇ ਛਾਲਾਂ ਮਾਰਦਾ ਜਾਊਗਾ। ਬਾਪੂ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਜਿੱਦਾਂ ਆਪਾਂ ਗੱਲਬਾਤ ਕਰਕੇ ਹਟੇ ਆ ਵੀ ਆ ਬੋਰਡ ਲੱਗਿਆ ਹੋਇਆ, ਹੱਡੀਆਂ ਦੇ ਦਰਦਾਂ ਤੋਂ ਪੀੜਤ ਨੂੰ ਮਿਲੋ, ਸਰਵਾਈਕਲ, ਮਾਈਗ੍ਰੇਨ, ਮੋਢੇ ਗੋਡੇ ਆ ਸਾਰਾ ਲਿਖਿਆ ਹੋਇਆ ਹਨਾ, ਵੀ ਇਹ ਕੀ ਕਾਰਨ ਨੇ? ਪਹਿਲਾਂ ਤਾਂ ਇਹ ਦੱਸ ਦਿਓ ਵੀ ਕਿਉਂ ਦਰਦ ਹੁੰਦਾ। ਅੱਜ ਦੇ ਜਿਹੜੇ ਬੱਚੇ ਨੇ ਉਹ ਵੀ ਕਹਿ ਦਿੰਦੇ ਨੇ ਵੀ ਸਾਡੇ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਕਾਰਨ ਦੱਸ ਦਿਓ ਵੀ।
ਹਾਂ, ਇਹ ਜਿਹੜਾ ਸਰਵਾਈਕਲ ਹੈ ਬੀਬਾ ਜੀ, ਇਹ ਵੀ ਹੱਡੀਆਂ ਦਾ ਇੱਕ ਰੋਗ ਹੈ।
ਅੱਛਾ ਜੀ।
ਇਹ ਹੱਡੀਆਂ ਦਾ ਰੋਗ ਹੈ ਜਿਹੜਾ, ਇਹਨੂੰ ਲੋਕਾਂ ਨੇ ਬਹੁਤ ਹਊਆ ਬਣਾਇਆ ਹੋਇਆ। ਇਹਨੂੰ 5 ਮਿੰਟ ਦੇ ਵਿੱਚ ਵਿੱਚ ਅਸੀਂ ਠੀਕ ਕਰ ਦਿੰਦੇ ਆ।
5 ਮਿੰਟ ਵਿੱਚ ਬਾਪੂ ਜੀ?
ਹਾਂ, ਬਿਲਕੁਲ ਜਨਾਬ, ਬੰਦਾ ਠੀਕ ਹੋਵੇ ਫਿਰ ਸਾਡੇ ਨਾਲ ਗੱਲ ਕਰੋ। ਦੂਜਾ ਨੰਬਰ ਜਿਹੜਾ ਮਾਈਗ੍ਰੇਨ ਹੈ, ਮਾਈਗ੍ਰੇਨ ਵੀ ਇੱਕ ਹੱਡੀਆਂ ਦਾ ਰੋਗ ਹੈ, ਪਰ ਇਹ ਨਾਲ ਗੈਸ ਦੇ ਨਾਲ ਪੈਦਾ ਹੁੰਦਾ।
ਅੱਛਾ ਜੀ।
ਇਹ ਵੀ 5 ਮਿੰਟ 'ਚ ਠੀਕ ਕਰਾਂਗੇ। ਆ ਜਿਹੜੇ ਰਹੇ ਮੋਢੇ ਗੋਡੇ, ਇਹ ਇੱਕ ਆਮ ਹੱਡੀਆਂ ਦਾ ਰੋਗ ਆ ਵੱਡਾ, ਇਹ ਹਿੱਲਣ ਦੇ ਨਾਲ ਪੈਦਾ ਹੁੰਦਾ, ਇਹ ਵੀ 5 ਮਿੰਟ 'ਚ ਠੀਕ ਕਰਾਂਗੇ। ਬਾਕੀ ਰਹੀ ਗੱਲ ਹੈ ਡਿਸਕ, ਡਿਸਕ ਵੀ ਸਾਡਾ ਸਰੀਰ ਦਾ ਇੱਕ ਹੱਡੀਆਂ ਦਾ ਰੋਗ ਹੈ, ਇਹ ਵੀ ਠੀਕ ਹੋ ਜਾਂਦਾ।
ਇਹ ਕਿੰਨੇ ਮਿੰਟਾਂ ਵਿੱਚ ਬਾਪੂ ਜੀ?
ਦੇਖੋ, ਇਹਨੂੰ ਟਾਈਮ ਲੱਗਦਾ ਥੋੜਾ ਜਿਹਾ, ਇਹ ਜਾਣੋ 10-20 ਮਿੰਟ ਲੱਗ ਜਾਣਗੇ ਇਹਨੂੰ, ਡਿਸਕ ਠੀਕ ਹੋ ਜੂਗੀ। ਬਾਕੀ ਰਹੀ ਪੈਰ, ਹੱਥ, ਪੰਜੇ, ਇਹ ਤਾਂ ਇੱਕ ਹੱਥ ਨੂੰ 5 ਮਿੰਟ ਦੇ ਦੋ, ਠੀਕ ਕਰ ਦਾਂਗੇ।
ਅੱਛਾ ਜੀ।
ਪੈਰ ਨੂੰ 5-7 ਮਿੰਟ ਬਸ। ਉਹ ਤੋਂ ਬਾਅਦ ਰਹੀ ਧਰਨ। ਧਰਨ ਇੱਕ ਸਾਡਾ ਹੱਡੀਆਂ ਦਾ ਰੋਗ ਨਹੀਂ ਹੈ, ਇਹ ਨਾੜਾਂ ਦਾ ਰੋਗ ਹੈ, ਇਹ ਵੀ 5-7 ਮਿੰਟ 'ਚ ਠੀਕ ਕਰ ਦਿੰਦੇ ਆ। ਬਾਕੀ ਰਹੀ ਢੁੱਡਰੀ, ਢੁੱਡਰੀ ਵੀ ਇੱਕ ਆਮ ਰੋਗ ਹੈ, ਇਹ ਹੱਡੀਆਂ ਦਾ ਰੋਗ ਨਹੀਂ ਹੈ, ਇਹ ਮਾਸ ਦਾ ਰੋਗ ਹੈ। ਇਹਨੂੰ ਵੀ ਅਸੀਂ ਠੀਕ ਕਰ ਦਿੰਦੇ ਹਾਂ ਜਿਹਦੇ ਨਾਲ ਦੀ ਨਾਲ। ਬਾਕੀ ਰਿਹਾ ਉਪਾਂਦਰ, ਉਪਾਂਦਰ ਕਈ ਵਾਰ ਗਿਰ ਜਾਂਦਾ, ਇਹ ਸਾਡੇ ਮੂੰਹ ਦੇ ਵਿੱਚ ਹੁੰਦਾ।
ਅੱਛਾ ਜੀ।
ਇਹ ਕਈ ਚੀਜ਼ ਅੰਦਰ ਨਿਕਲਣ ਤੋਂ ਰੋਕਣ ਲੱਗ ਜਾਂਦਾ।
ਅੱਛਾ ਜੀ।
ਇਹ ਵੀ 2 ਮਿੰਟ ਦੇ ਵਿੱਚ ਕਰ ਦਾਂਗੇ ਠੀਕ।
ਬਾਪੂ ਜੀ, ਜਿਹੜਾ ਤੁਸੀਂ ਉਪਾਂਦਰ ਕਹਿ ਰਹੇ ਹੋ, ਇਹ ਛੋਟੇ ਬੱਚੇ ਨਾਲ ਕਹਿ ਰਹੇ ਹੋ, ਜਿਹੜਾ ਕਹਿ ਰਹੇ ਹੋ ਤਾਲੂਆ ਹੋ ਗਿਆ, ਡਿੱਗ ਗਿਆ?
ਹਾਂ, ਉਹ ਚੀਜ਼ ਹੈ ਇਹ।
ਅੱਛਾ ਜੀ।
ਇਹ ਆ। ਬਾਕੀ ਜਿਹੜੇ ਹੋਰ ਰੋਗ ਰਹਿ ਗਏ ਹੱਡੀਆਂ ਦੇ, ਉਹ ਸਾਰੇ ਠੀਕ ਹੋ ਸਕਦੇ ਨੇ, ਬਸ ਟਾਈਮ ਜ਼ਿਆਦਾ ਨਹੀਂ, ਪਰ ਬੰਦਾ ਸਿੱਖਿਆ ਵਾ ਸਹੀ ਹੋਣਾ ਚਾਹੀਦਾ, ਉਹ ਕਰ ਸਕਦਾ।
ਬਾਪੂ ਜੀ, ਜਿਹੜੇ ਤੁਸੀਂ ਉਪਾਂਦਰ ਦੀ ਗੱਲ ਕੀਤੀ ਹੈ ਵੀ ਮਤਲਬ ਇਹ ਕਿਉਂ ਹੁੰਦਾ? ਇਹ ਤਾਂ ਛੋਟੇ ਬੱਚੇ ਦੇ, ਮਤਲਬ ਜਦੋਂ ਬੱਚੇ ਨੇ ਜਨਮ ਲਿਆ ਹੁੰਦਾ, ਉਦੋਂ ਥੋੜੇ ਜਿਹੇ ਟਾਈਮ ਬਾਅਦ ਉਹ ਹੋਣ ਲੱਗ ਜਾਂਦਾ, ਕਿਉਂਕਿ ਬੱਚਾ ਤਾਂ ਉਦੋਂ ਕਿਹੜਾ ਰੋਟੀ ਖਾਣ ਲੱਗ ਜਾਂਦਾ, ਉਹਦੇ ਤਾਂ ਹਲੇ ਮੂੰਹ 'ਚ ਦੰਦ ਵੀ ਨਹੀਂ ਆਏ ਹੁੰਦੇ।
ਇਹ ਸਾਹ ਦੀ ਬਿਮਾਰੀ ਦਾ ਗਿਰਦਾ।
ਅੱਛਾ ਜੀ।
ਹਾਂ, ਇਹ ਸਾਹ ਲੈਣ ਦੇ ਨਾਲ ਗਿਰਦਾ, ਇਹ ਪਰਾਂ ਚੱਕਿਆ ਜਾਂਦਾ, ਠੀਕ ਹੋ ਜਾਂਦਾ।
ਅੱਛਾ, ਜਦੋਂ ਬੱਚਾ ਹੌਂਕਾ ਲੈਂਦਾ ਹਨਾ?
ਹਾਂ, ਉਹਦੇ ਨਾਲ ਹੁੰਦਾ ਇਹ। ਇਹ ਮਾਸ ਦਾ ਇੱਕ ਪੁਰਜਾ।
ਅੱਛਾ ਜੀ।
ਇਹ ਮਾਸ ਦਾ ਹੀ ਸਾਡੇ ਅੰਦਰ ਇੱਕ ਛੋਟਾ ਜਿਹਾ ਅੰਗ ਹੈ, ਜਿਹੜਾ ਥੱਲੇ ਵੀ ਗਿਰ ਜਾਂਦਾ ਹੈ, ਸਾਹ ਗੱਲ ਇਹ ਚੱਕ ਕੇ ਠੀਕ ਵੀ ਹੋ ਜਾਂਦਾ ਹੈ।
ਠੀਕ ਆ। ਬਾਪੂ ਜੀ, ਕਾ ਢੁੱਡਰੀ ਦਾ ਦੱਸੋ, ਇਹ ਬੱਚਿਆਂ ਦੇ ਵੀ ਹੋ ਜਾਂਦੀ ਆ, ਕਈ ਮਤਲਬ ਬਜ਼ੁਰਗ ਹੁੰਦੇ ਨੇ ਕਾਫੀ ਉਮਰ ਦੇ, ਮਤਲਬ ਉਹ ਵੀ ਕਹਿ ਦਿੰਦੇ ਨੇ, ਤਾਂ ਪਿੰਡਾਂ ਵਿੱਚ ਦਾਈਆਂ ਹੁੰਦੀਆਂ ਨੇ ਹਨਾ, ਉਹ ਇੱਕ ਹੱਸੋਗੇ ਤੁਸੀਂ ਮੇਰੀ ਗੱਲ ਸੁਣ ਕੇ, ਮੂਹਰੋਂ ਤਾਂ ਦਾਈ ਵੀ ਉਨੀ ਮੋਟੀ ਹੁੰਦੀ ਆ, ਮੂਹਰੋਂ ਮਰੀਜ਼ ਵੀ ਓਨਾ ਮੋਟਾ ਆ ਜਾਂਦਾ। ਹੁਣ ਮੈਨੂੰ ਐਂ ਦੱਸੋ ਵੀ ਬੰਦਾ ਢੁੱਡਰੀ ਕਿਵੇਂ ਚੱਕੂਗਾ?
ਇਹ ਢੁੱਡਰੀ ਬੇਟਾ ਚੱਕਣੀ ਤਾਂ ਆਸਾਨ ਬਹੁਤ ਹੈ, ਪਰ ਇਹਦੇ ਵਾਸਤੇ ਸਮਝ ਦੀ ਲੋੜ ਹੈ।
ਅੱਛਾ ਜੀ।
ਇਹ ਵੀ ਇੱਕ ਸਾਡੇ ਮਾਸ ਦਾ ਹੀ ਰੋਗ ਹੈ।
ਮਤਲਬ ਇਹ ਕਿਸੇ ਵੀ ਉਮਰ ਦੇ ਬੰਦਿਆਂ ਨੂੰ, ਬੁੜੀਆਂ ਨੂੰ
ਹੋ ਸਕਦੇ ਆ, ਬੱਚੇ ਤੋਂ ਬੁੱਢੇ ਤੱਕ ਹੋ ਸਕਦੀ ਹੈ।
ਠੀਕ ਹੈ ਜੀ।
ਬਸ ਇਹ ਕੋਈ ਐਡਾ ਔਖਾ ਰੋਗ ਨਹੀਂ ਹੈ। ਇਹ ਤਾਂ ਜੇ ਬੰਦੇ ਅਣਜਾਣ ਬੰਦਿਆਂ ਨੂੰ ਬਹੁਤ ਹੋਰੇ ਤਰ੍ਹਾਂ ਮਲ ਦਿੰਦੇ ਨੇ, ਮਸਲ ਦਿੰਦੇ ਨੇ, ਰੋਗ ਅੱਗੇ ਪੈਦਾ ਕਰ ਦਿੰਦੇ ਨੇ।
ਅੱਛਾ ਜੀ।
ਉਰੇ ਲੈ ਕੇ ਆਓ, 5 ਮਿੰਟ ਦੇ ਵਿੱਚ ਸਹੀ ਸਲਾਮਤ ਕਰਾਂਗੇ ਜੀ।
ਬਾਪੂ, ਚੈਲੰਜ ਕਰ ਰਹੇ ਹੋ 5 ਮਿੰਟ ਦੇ ਵਿੱਚ?
ਬਿਲਕੁਲ 100% ਚੈਲੰਜ ਆ ਸਾਡਾ, ਸਾਡੇ ਕੋਲ ਲਿਆਓ ਬੰਦਾ।
ਬਾਪੂ, ਤੁਸੀਂ ਤਾਂ ਡਾਕਟਰਾਂ ਨੂੰ ਵੀ ਫੇਲ ਕਰ ਰਹੇ ਹੋ।
ਨਹੀਂ, ਇਹ ਗੱਲ ਕੋਈ ਨਹੀਂ ਹੈ, ਡਾਕਟਰ ਬਹੁਤ ਵੱਡੀ ਗੱਲ ਹੈ। ਡਾਕਟਰਾਂ ਨੇ ਕੋਰਸ ਕਰੇ ਹੋਏ ਨੇ, ਉਹਨਾਂ ਨੂੰ ਮੈਂ ਨਹੀਂ ਨਿੰਦਦਾ, ਪਰ ਮੈਂ ਤਾਂ ਹੱਡੀਆਂ ਦਾ ਕੰਮ ਸਿੱਖਿਆ ਤੇ ਹੱਡੀਆਂ ਦੇ ਬਾਰੇ 'ਚ ਮੈਂ ਗੱਲ ਬੋਲ ਰਿਹਾ।
ਹੱਡੀਆਂ ਦੇ ਪਲਾਸਟਰ ਲਾਉਣੇ ਹੋਏ ਫਿਰ?
ਨਾ, ਕੋਈ ਪਲਾਸਟਰ ਦੀ ਲੋੜ ਨਹੀਂ ਸਾਡੇ ਕੋਲ, ਨਾ ਅਸੀਂ ਟੁੱਟੀ ਹੱਡੀ ਜੋੜਦੇ ਆ। ਜਿਹੜੇ ਬੰਦੇ ਸਹੀ ਸਬੂਤ ਦੀ ਹੱਡੀਆਂ ਹਿੱਲ ਜਾਂਦੀਆਂ ਨੇ, ਬੰਦੇ ਤੰਗ ਰਹਿੰਦੇ ਨੇ, ਉਹਨਾਂ ਦਾ ਇਲਾਜ ਆ ਸਾਡੇ ਕੋਲ। ਨਾ ਅਸੀਂ ਪਲਾਸਟਰ ਲਾਉਂਦੇ, ਨਾ ਟੁੱਟੀ ਹੱਡੀ ਨੂੰ ਜੋੜਦੇ ਆ। ਇਹ ਡਾਕਟਰ ਹੀ ਜੋੜਨਗੇ।
ਠੀਕ ਆ। ਬਾਪੂ ਜੀ, ਫਿਰ ਇੱਕ ਆ ਮਤਲਬ ਇਹੋ ਜਿਹਾ ਤੁਹਾਡੇ ਕੋਲ ਮਤਲਬ ਕਿਹੜਾ ਜਾਦੂ ਆ ਵੀ ਜਿਹੜੇ ਡਾਕਟਰ ਨੇ ਉਹ ਦਵਾਈਆਂ ਦੇ ਦਿੰਦੇ ਨੇ, ਉਹ ਵੀ ਕਹਿ ਦਿੰਦੇ ਨੇ ਵੀ 15 ਦਿਨਾਂ ਬਾਅਦ ਆਇਓ, 10 ਦਿਨਾਂ ਬਾਅਦ ਆਇਓ, ਇੰਨੇ ਇੰਨੀਆਂ ਦਵਾਈਆਂ ਦੇ ਪੈਸੇ ਲੈ ਲੈਂਦੇ ਨੇ।
ਦੇਖੋ, ਗੱਲ ਇਹ ਆ ਵੀ ਡਾਕਟਰਾਂ ਦੇ ਬਾਰੇ 'ਚ ਮੈਂ ਨਹੀਂ ਬੋਲਦਾ।
ਕਿਉਂਕਿ ਉਹਨਾਂ ਦਾ ਆਪਣਾ ਕੋਰਸ ਹੈ। ਜਿਹੜਾ ਸਾਡਾ ਆਪਣਾ ਕੋਰਸ ਹੈ ਹੱਡੀਆਂ ਦਾ, ਅਸੀਂ ਇਹਦੇ ਵਿੱਚ ਕੋਈ ਦਵਾਈ ਨਹੀਂ ਦਿੰਦੇ। ਅਸੀਂ ਜਿਹੜਾ ਇਲਾਜ ਦੀ ਲੋੜ ਹੈ, ਉਹ ਸਿਰਫ ਚਮੜੀ ਦੇ ਉੱਪਰ ਕੁਝ ਲਾਉਣ ਵਾਸਤੇ ਕਹਿ ਦਿੰਦੇ ਆ, ਖਾਣ ਵਾਸਤੇ ਕੋਈ ਚੀਜ਼ ਨਹੀਂ ਦਿੰਦੇ ਤੇ ਹੱਡੀਆਂ ਅਸੀਂ ਹੱਥ ਕਾ ਠੀਕ ਕਰਦੇ ਆ।
ਮਤਲਬ ਜੋ ਵੀ ਬਾਪੂ ਤੁਸੀਂ ਟ੍ਰੀਟਮੈਂਟ ਕਰਦੇ ਹੋ, ਪੂਰਾ ਵਧੀਆ ਤਸੱਲੀ ਵਾਲਾ ਕਰਦੇ ਹੋ, ਕਿਤੇ ਐ ਨਾ ਹੋਵੇ ਵੀ 5 ਕੁ ਦਿਨ ਮਰੀਜ਼ ਠੀਕ ਰਹੇ, ਫਿਰ ਉਹੀ ਹਾਲ ਹੋਵੇ?
ਨਹੀਂ, ਇਹ ਗੱਲ ਨਹੀਂ ਹੈਗੀ। ਅਸੀਂ ਹੱਡੀ ਨੂੰ ਸਹੀ ਠੀਕ ਕਰ ਦਿੰਦੇ ਆ, ਮੁੜ ਕੇ ਜ਼ਿੰਦਗੀ 'ਚ ਨਹੀਂ ਉਹ ਹਿੱਲਦੀ।
ਅੱਛਾ।
ਹਾਂ, ਜੇ ਕੋਈ ਕਿਸੇ ਦਾ ਮਾਸ ਢਿੱਲਾ ਹੋਵੇ, ਕੋਈ ਹੋਰ ਬਿਮਾਰੀ ਹੋਵੇ, ਤਾਂ ਦੁਬਾਰਾ ਬਿਮਾਰੀ ਹੋਊਗੀ। ਜਿਹੜਾ ਰਿਸ਼ਟ ਪੁਸ਼ਟ ਸਰੀਰ ਹੈ, ਜੇ ਉਹਦੀ ਹੱਡੀ ਹਿੱਲ ਜਾਵੇ, ਅਸੀਂ ਠੀਕ ਕਰ ਦਈਏ, ਸਾਰੀ ਜ਼ਿੰਦਗੀ ਨਹੀਂ ਹਿੱਲੂਗੀ।
ਠੀਕ ਆ, ਠੀਕ।
ਇਹ ਸਾਡਾ ਤਜਰਬਾ ਹੈ।
ਠੀਕ ਆ। ਬਾਪੂ ਜੀ, ਮੇਰੇ ਇੱਕ ਸਵਾਲ ਹੋਰ ਹੋਊ ਫਿਰ, ਇਹ ਜਿਹੜਾ ਤੁਸੀਂ ਕੰਮ ਆ ਹੱਡੀਆਂ ਦਾ ਕਦੋਂ ਕੁ ਸ਼ੁਰੂ ਕੀਤਾ ਮਤਲਬ?
ਮੈਨੂੰ ਇੱਕ ਡਾਕਟਰ ਮਿਲੇ ਸੀ।
ਹਾਂਜੀ।
ਇਹ 84-85 ਦੇ ਵਿੱਚ, ਰਿਟਾਇਰਡ ਡਾਕਟਰ ਤੇ। ਮੈਂ ਉਹਨਾਂ ਤੋਂ ਨੌਲੇਜ ਲਈ ਸੀ। ਬੰਗਾਲੀ ਡਾਕਟਰ ਕਹਿੰਦੇ ਸੀ ਉਹਨਾਂ ਨੂੰ, ਨਾਂ ਨਹੀਂ ਮੈਂ ਜਾਣਦਾ।
ਅੱਛਾ ਜੀ।
ਉਹਨਾਂ ਨੂੰ ਲੋੜ ਹੁੰਦੀ ਸੀਗੀ ਇਹ ਨਾਲ ਮੁੰਡੇ ਨੂੰ ਹੈਲਪ ਵਾਸਤੇ ਰੱਖਣ ਦੀ, ਤੇ ਉਹਨਾਂ ਤੋਂ ਮੈਨੂੰ ਨੌਲੇਜ ਆਈ ਸੀ ਕਿ ਹੋਰ ਮੈਨੂੰ ਕੋਈ ਉਹ ਨਹੀਂ।
ਬਾਪੂ ਜੀ, ਇੱਕ ਹਨਾ ਕਈ ਵਿੱਚ ਕੇਸ ਆਉਂਦੇ ਨੇ, ਕਹਿੰਦੇ ਜਿਵੇਂ ਤੁਸੀਂ ਕਿਹਾ, ਕਹਿੰਦੇ ਵੀ ਆਪਾਂ ਬਾਹਲਾ ਡਿਟੇਲ 'ਚ ਨਹੀਂ ਉਹ ਕਰਨਾ, ਮਤਲਬ ਵੀ ਕਹਿੰਦੇ ਦੇਖੋ ਦੇਖ ਦੂਜੇ ਦੀ ਵੀ ਰੋਜੀ ਰੋਟੀ ਮਾਰ ਦਿੰਦੇ ਆ। ਇੱਕ ਜਿਹੜਾ ਕਹਿੰਦੇ ਹੱਥ ਜਾਸ਼ੂ ਹੁੰਦਾ ਉਹ ਕਹਿ ਦਿੰਦੇ ਆ, ਪਰ ਅੱਜ ਕੱਲ੍ਹ ਤਾਂ ਦੁਕਾਨਾਂ ਥਾਂ ਥਾਂ ਤੇ ਲੱਗੀਆਂ ਹੋਈਆਂ ਨੇ, ਵੀ ਸਭ ਤੋਂ ਪਹਿਲਾਂ ਕਿਹਨਾਂ ਨੇ ਸਟਾਰਟ ਕੀਤਾ? ਤੁਸੀਂ ਇੱਥੇ ਸਟਾਰਟ ਕੀਤਾ ਸੀ ਇਹ?
ਦੇਖੋ, ਨਾ ਹੱਡੀਆਂ ਦਾ ਮੇਰੇ ਤੋਂ ਵੀ ਪਹਿਲਾਂ ਪਤਾ ਨਹੀਂ ਕਦਾਂ ਕੁ ਚੱਲਦਾ।
ਜੀ ਜੀ ਜੀ।
ਇਹਦੇ ਬਾਰੇ ਚ ਕੋਈ ਨੌਲੇਜ ਨਹੀਂ ਹੈਗੀ। ਮੈਂ ਤਾਂ ਸਮਝੋ 2 ਕੁ ਸਾਲ ਤੋਂ ਕੰਮ ਸਟਾਰਟ ਕਰਿਆ।
ਜੀ ਜੀ।
ਪਹਿਲਾਂ ਮੈਂ ਨਹੀਂ ਕੀਤਾ, ਸਿੱਖਿਆ ਮੈਂ 84-85 ਦੇ ਵਿੱਚ ਸੀਗਾ। ਤਾਂ ਫਿਰ ਉਦੋਂ ਮੇਰੇ ਕੋਲ ਹੁਣ ਸਾਰੇ ਠੀਕ ਹੋ ਰਹੇ ਨੇ ਮਰੀਜ਼।
ਜੀ। ਬਾਪੂ ਜੀ, ਜਿਹੜੇ ਇੱਕ ਦੇਖੋ ਦੇਖ ਕਰਨ ਲੱਗ ਜਾਂਦੇ ਨੇ, ਵਿੱਚ ਕੇਸ ਜੇ ਆਏ ਸੀ, ਹੱਡੀ ਗੋਡੇ ਦੀ ਕੋਈ ਮਤਲਬ ਜਰਕ ਕਰ ਗਈ ਜਾਂ ਕਿਵੇਂ ਕਰ ਗਈ, ਉਹ ਪੁੱਠੀ ਚਾ ਕੇ ਜੋੜ ਦਿੰਦੇ ਨੇ, ਉਹਨਾਂ ਨੂੰ ਤੁਹਾਡਾ ਕੀ ਕਹਿਣਾ?
ਇਹ ਜਿਹੜੀ ਗੋਡੇ ਦੀ ਹੱਡੀ ਹੈ, ਪੁੱਠੀ ਜੁੜਦੀ ਨਹੀਂ ਹੁੰਦੀ, ਨਾ ਇਹਦੇ ਵਿੱਚ ਕੋਈ ਜੋੜ ਜੁੜਿਆ ਹੋਇਆ। ਇਹ ਤਾਂ ਮਾਸ ਕੇ ਲਈ ਹੈ। ਇਹ ਤਾਂ ਬੰਦੇ ਨੂੰ ਸਿਰਫ ਤਜਰਬਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਤਾਂ ਗਾਇਬ ਹੈ, ਬਾਹਰ ਵੀ ਗਾਇਬ ਹੈ, ਅੰਦਰਲੇ ਪਾਸੇ ਨੂੰ ਵੀ ਗਾਇਬ ਹੈ ਗੋਡੇ ਦੇ ਵਿੱਚ। ਇਸ ਗੱਲ ਕਰਕੇ ਵੀ ਜਿਹੜਾ ਹੱਡੀ ਦੇ ਵਾਸਤੇ ਜਾਣਦਾ ਬੰਦਾ, ਉਹ ਇਹਨੂੰ ਠੀਕ ਕਰ ਸਕਦਾ।
ਠੀਕ ਆ।
ਆਮ ਨਹੀਂ।
ਹਾਂ ਬਾਪੂ ਜੀ, ਹੁਣ ਲਾਸਟ ਸਾਡੀ ਆਡੀਅੰਸ ਨੂੰ ਤੁਸੀਂ ਕਿੱਥੇ ਖੜਦੇ ਹੋ, ਕਿੱਥੇ ਬੈਠਦੇ ਹੋ, ਹਨਾ, ਐਗਜ਼ੈਕਟ ਆਪਣਾ ਐਡਰੈਸ ਪ੍ਰੋਪਰ ਦੱਸ ਦਿਓ ਤਾਂ ਜੋ ਤੁਹਾਡੇ ਕੋਲ ਮਰੀਜ਼ ਆਉਣ।
ਦੇਖੋ ਜੀ, ਭਾਦਸੋਂ ਰੋਡ, ਨਿਊ ਮੂਨਕ ਸਟੀਲ ਐਲੂਮੀਨੀਅਮ ਦੀ ਵਰਕਸ਼ਾਪ ਹੈ, ਇਹਦੇ ਸਾਹਮਣੇ ਬੈਠਾ ਮੈਂ, ਜਸ਼ਨ ਪੈਲਸ ਦੇ ਉੱਪਰਲੇ ਪਾਸੇ, ਭਾਦਸੋਂ ਵਾਲੀ ਸੜਕ ਦੇ ਉੱਤੇ। ਇਹ ਆ ਮੇਰਾ ਜਿਹੜਾ ਇੱਕ ਬੈੱਡ ਪਿਆ, ਕੁਰਸੀਆਂ ਪਈਆਂ ਨੇ, ਇਹਨੂੰ ਤੁਸੀਂ ਦਿਖਾ ਦਿਓ ਮਾੜਾ ਜਿਹਾ।
ਹੈ।
ਹਾਂਜੀ।
ਇਹ ਇੱਥੇ ਆ ਕੇ ਆ ਮੇਰਾ ਆ ਫੋਨ ਨੰਬਰ ਹੈ 98768 24096। ਇਹ ਫੋਨ ਨੰਬਰ ਦੇ ਉੱਤੇ ਜਦੋਂ ਮਰਜ਼ੀ ਗੱਲ ਕਰ ਲਓ, ਅਸ਼ੋਕ ਸਿੰਘ ਮੇਰਾ ਨਾਮ ਹੈ।
ਠੀਕ ਆ ਬਾਪੂ ਜੀ, ਇਹ ਕੋਈ ਪੈਸੇ ਖੱਟਣ ਲਈ ਜਾਂ ਕੋਈ ਉਹਦੇ ਲਈ ਤਾਂ ਨਹੀਂ ਹੈਗਾ, ਮਸ਼ਹੂਰੀ ਕਰਨ ਲਈ, ਮਤਲਬ ਤੁਸੀਂ ਲੋਕਾਂ ਦਾ ਸਰਬੱਤ ਦਾ ਭਲਾ ਕਰ ਰਹੇ ਹੋ?
ਹਾਂ, ਨਹੀਂ ਨਹੀਂ, ਦੇਖੋ ਗੱਲ ਇਹ ਹੈ, ਮੈਂ ਆਪਣੀ ਫੀਸ ਲੈਣਾ।
ਅੱਛਾ ਜੀ।
ਮੈਂ ਜਾਇਜ਼ ਫੀਸ ਲੈਣਾ ਹੈ। ਕਿਸੇ ਤੋਂ 200 ਕਿ ਜ਼ਿਆਦਾ ਕੰਮ ਹੈ 300, ਇੱਕ ਅੰਗ ਦਾ ਇੰਨੀ ਕੁ ਫੀਸ ਹੈ ਮੇਰੀ, ਤੇ ਕੋਈ ਜ਼ਿਆਦਾ ਫੀਸ ਨਹੀਂ ਮੈਂ ਰੱਖੀ ਹੋਈ ਤੇ ਬਿਲਕੁਲ ਠੀਕ ਕਰਕੇ ਪੈਸੇ ਲੈਣੇ ਆ।
ਠੀਕ ਆ, ਮਤਲਬ ਮੇਨ ਤੁਹਾਡਾ ਮੋਟਿਵ ਇਹ ਹੈ ਵੀ ਲੋਕਾਂ ਦਾ ਆਪਾਂ ਭਲਾ ਕਰਨਾ।
ਹਾਂ, ਭਲਾ ਹੀ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਪਾਂ ਬਾਪੂ ਜੀ ਨਾਲ ਤਾਂ ਗੱਲਬਾਤ ਕਰ ਲਈ। ਇੱਥੇ ਅਸੀਂ ਵੀ ਤੁਹਾਨੂੰ ਦੱਸਦੇ ਹਾਂ, ਕੋਈ ਅਸੀਂ ਇਹ ਕੋਈ ਪੈਸਿਆਂ ਲਈ ਜਾਂ ਬਾਪੂ ਦੀ ਕੋਈ ਪ੍ਰਮੋਸ਼ਨ ਲਈ ਵੀਡੀਓ ਨਹੀਂ ਬਣਾ ਰਹੇ, ਤਾਂ ਬਾਪੂ ਦਾ ਸਿੱਧੇ ਤੌਰ ਤੇ ਕਹਿਣਾ ਵੀ ਅਸੀਂ ਲੋਕਾਂ ਦਾ ਭਲਾ ਕਰ ਰਹੇ ਹਾਂ। ਤਾਂ ਜਿਨ੍ਹਾਂ ਨੂੰ ਵੀ ਕੋਈ ਇਹ ਦਰਦ ਹੁੰਦੇ ਨੇ ਗੋਡਿਆਂ ਗਿੱਟਿਆਂ ਦੇ, ਕੋਈ ਵੀ ਮਰੀਜ਼ ਆ, ਤਾਂ ਬਾਪੂ ਨਾਲ ਆ ਕੇ ਮਿਲੋ ਤੇ ਜਿਹੜੇ ਇਹ ਦਰਦ ਤੋਂ ਨੇ ਉਹਨਾਂ ਤੋਂ ਛੁਟਕਾਰਾ ਪਾਓ।